ਆ ਜਾਓ ਨਾਂਗੀ ਇਹਦਾ ਨਾਂ ਦਰਜੀਤ ਤੁਹਾਨੂੰ ਇੱਕ ਗੱਲ ਦੱਸਾਂ ਤੁਹਾਡੀ ਸ਼ਕਲ ਪਰਮੇਸ਼ਵਰ ਯੇਸ਼ੂ ਮਸੀਹ ਨਾਲ ਮਿਲਦੀ ਹੈ ਉਹ ਉਹ ਸਮੀਟਿੰਗ ਤੇ ਚੰਗੇ ਹੋਏ ਤੁਸੀਂ ਅੰਮ੍ਰਿਤਸਰ ਵਾਲੀ ਮੀਟਿੰਗ ਤੇ ਹਾਂਜੀ ਇਹ ਮੁੰਡਾ ਲੈ ਕੇ ਆਇਆ ਸੀ ਹਾਂਜੀ ਮੈਂ ਲੈ ਕੇ ਆਇਆ ਉਹ ਦਿਨ ਜਦੋਂ ਮੈਂ ਲੈਣ ਗਿਆ ਤੇ ਆਪਣਾ ਪੂਰੇ ਟੋਨੇ ਸੀ ਸਵੇਰ ਤੋਂ ਨਸ਼ਾ ਕਰਨਾ ਚਾਲੂ ਕਰ ਦਿੰਦੇ ਸੀ ਤਾਂ ਕਿ ਮੈਨੂੰ ਦੁਸ਼ਟ ਆਤਮਾ ਦਾ ਪ੍ਰਭਾਵ ਦਾ ਪਤਾ ਨਾ ਚੱਲੇ ਯੈਸ ਇਹ ਸੱਚਾਈ ਹੈ ਮੇਰੇ ਸਾਧਾ ਐਸਾ ਹੋਤਾ ਥਾ ਅਭੀ ਇਹ ਕਿਵੇਂ ਹੈ ਆਪਣੇ ਕਪੜੇ ਖੁਦ ਬਦਲਤੇ ਹੈ ਆਪਣੇ ਨਹਾਤੇ ਹੈ ਦੋਤੇ ਹੈ ਅੱਛੇ ਰਹੇ ਆਹ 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 ਮੌਜਜ਼ਾ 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 ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਪਾਸਟਰ ਅਨੁਰੂਪ ਨਰੋਲਾ ਜੀ ਨੇ ਇਹਨਾਂ ਨੂੰ ਆਵਾਜ਼ ਮਾਰ ਕੇ ਸੱਦਿਆ ਸੀ ਤੇ ਪੂਰੀ ਇਸ ਵੀਡੀਓ ਨੂੰ ਦੇਖ ਕੇ ਫੇ ਆਪਾਂ ਗੱਲ ਕਰਦੇ ਆ ਕਿ ਕੀ ਕਹਿੰਦੇ ਨੇ ਇਹਨਾਂ ਬਾਰੇ ਪਾਸਟਰ ਅਨੁਰੂਪ ਨਰੋਲਾ ਜੀ ਕਿਉਂਕਿ ਇਹ ਇੱਕ ਤਾਂਤਰਿਕ ਸੀ ਆਓ ਆਪਾਂ ਇਸ ਵੀਡੀਓ ਨੂੰ ਪੂਰਾ ਦੇਖੀਏ ਫਿਰ ਅਗਲ ਕਰਦੇ ਆ ਫਿਰ ਤੁਹਾਨੂੰ ਸਮਝ ਇਸ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੂ ਕਰ ਲੈਣਾ ਦੇਖੋ ਇਸ ਵੀਡੀਓ ਨੂੰ ਪੂਰਾ ਤੁਸੀਂ ਇਸ ਵੀਡੀਓ ਦੇ ਵਿੱਚ ਬਹੁਤ ਕੁਝ ਦੱਸਿਆ ਜਾ ਰਿਹਾ ਹੈ ਪਾਸਟਰ ਅਨਕੁਰ ਨਿਰੋਲਾ ਜੀ ਇਸ ਧਾਤਾਂਤ੍ਰਿਕ ਬਾਰੇ ਕੀ ਕਹਿ ਰਹੇ ਨੇ ਆਓ ਆਪਾਂ ਇਸ ਵੀਡੀਓ ਨੂੰ ਦੇਖੀਏ

जैसे दुष्ट आत्मा यकीन दिलाता था इतना विश्वास हो जाता था इस भाई को कि मेरी फैमिली अब मर ही चुकी है और ये थाने पास के पुलिस स्टेशन में पहुंच जाता था और वहां पे रिपोर्ट लिखवाता था कि मेरी फैमिली मर चुकी है और कहते कि वह, वो पुलिस स्टेशन वहां के ऑफिसर्स गवाह हैं इस गवाही के और वो इनके घर आते थे और जब चेक करते थे तो सारे ठीक है और फिर परिवार आस पड़ोस उसके लोग पुलिस को बोलते थे कि ये पागल हो चुका है क्योंकि ये जादू टोना करता था उसका प्रभाव इस भाई के ऊपर पड़ा तरह से पागल हो चुका है फसल जी और पिछले कहते दो साल से भाई कभी नहीं सोया था और पैरों में पिछले चौदह साल से कभी भी चप्पल नहीं डाली थी और ना खून पड़ चुके थे पागल हो चुके थे पूरी तरह से रस्सियों से बांधा हुआ था अमृतसर क्रोसेड में इनका बेटा इन्हें लेकर आया और हमारे पास वो वीडियो है इस भाई की जब ये आए थे अच्छा ओ जीसस

ਕਿਉਂ 크루세ਡ 'ਤੇ ਸ਼ੈਤਾਨ ਕੋ ਆਗ ਲੱਗਦੀ ਹੈ ਦੇਖਾ ਨਾ ਵੀ ਕਿਉਂ ਆਗ ਲੱਗਦੀ ਹੈ ਉਹਨਾਂ ਕੋ ਆ ਜਾਓ ਨਾ ਗਏ ਤੱਡਾ ਨਾ ਦਰਜੀ ਤੁਹਾਨੂੰ ਇੱਕ ਗੱਲ ਦੱਸਾਂ ਤੁਹਾਡੀ ਸ਼ਕਲ ਪਰਮੇਸ਼ਵਰ ਯੇਸ਼ੂ ਮਸੀਹ ਨਾਲ ਮਿਲਦੀ ਹੈ ਉਸ ਉਸ ਮੀਟਿੰਗ ਦੇ ਚੰਗੇ ਹੋਏ ਤੁਸੀਂ ਅੰਮ੍ਰੇਸਰਾਲੀ ਮੀਟਿੰਗ ਤੇ ਹਾਂ ਜੀ ਇਹ ਮੁੰਡਾ ਲੈ ਕੇ ਆਇਆ ਸੀ ਹਾਂ ਜੀ ਹਾਂ ਜੀ ਮੈਂ ਲੈ ਕੇ ਆਇਆ ਉਹ ਦਿਨ ਜਦ ਮੈਂ ਲੈਣ ਗਿਆ ਤੇ ਸ਼ਰਾਬ ਨਾਲ ਪੂਰੇ ਟੋਨੇ ਸੀ ਸਵੇਰ ਤੋਂ ਨਸ਼ਾ ਕਰਨਾ ਚਾਲੂ ਕਰ ਦਿੰਦੇ ਸੀ ਤਾਂ ਕਿ ਮੈਨੂੰ ਦੁਸ਼ਟ ਆਤਮਾ ਦਾ ਪ੍ਰਭਾਵ ਦਾ ਪਤਾ ਨਾ ਚੱਲੇ ਯੈਸ ਇਹ ਸੱਚਾਈ ਹੈ ਮੇਰੇ ਸਾਥ ਐਸਾ ਹੋਤਾ ਸੀ ਅਭੀ ਇਹ کیسے ਹੈ ਅਬ ਆਪਣੇ ਕਪੜੇ ਖੁਦ ਬਦਲਦੇ ਹੈ ਆਪਣੇ ਨਹਾਤੇ ਹੈ ਧੋਤੇ ਐਸੇ ਰਹੇ ਆਹਾਹਾਹਾਹਾਹਾ ਮੋਛਾ ਮੋਛਾ ਕੁਝ ਨਹੀਂ ਕਹਿ ਸਕਦਾ ਹਾਂ ਕੋਈ ਤੁਮੇ ਡਿਲੀਵਰ ਨਹੀਂ ਕਰ ਸਕਦਾ ਲੇਕਿਨ ਜਿਸਨੇ ਤੁਮੇ ਡਿਲੀਵਰ ਕੀਤਾ ਹੈ ਜਿਸ ਜੀਜ਼ਸ ਨੇ ਡਿਲੀਵਰ ਕੀਤਾ ਉਹ ਕੈਸੇ ਨਹੀਂ ਮੰਨੇਗਾ ਯੀਸ਼ੂ ਮਸੀਹ ਪਰਮੇਸ਼ਵਰ ਹੈ ਜੈਸੇ ਤੁਸੀਂ ਦੇਖਿਆ ਕਿਦਾਂ ਪਾਸਟਰ ਅਣਗੋੜ ਨਿਊਰੋਲੋਜੀ ਨੇ ਇਸ ਮਤਲਬ ਕਿ ਇਹਨਾਂ ਨੂੰ ਇੱਕ ਤਾਂਤਰਿਕ ਨੂੰ ਕੀਤਾ ਹਨ ਆਵਾਜ਼ ਮਾਰ ਕੇ ਇਹਨਾਂ ਨੂੰ ਬੁਲਾਇਆ ਤੇ ਇਹ ਹਨ ਤਾਂਤਰਿਕ ਸੀ ਪੂਰੇ ਸ਼ਰਾਬ ਪੀ ਕੇ ਨਸ਼ੇ ਦੇ ਤੋਤ ਵਿੱਚ ਸੀਗੇ ਇਹਨੂੰ ਅਣਾ ਤੇ ਮਤਲਬ ਕਿ ਜਦੋਂ ਇਸ ਮਿਨਿਸਟਰੀ ਚ ਕੋਈ ਇਹਨੂੰ ਲੈ ਕੇ ਆਇਆ ਦੇਖੋ ਪਹਿਲੀ ਵਾਰ ਇਸ ਮਿਨਿਸਟਰੀ ਦੇ ਵਿੱਚ ਆਇਆ ਇਹ ਤੇ ਪ੍ਰਭੂ ਯਿਸੂ ਦੇ ਇੱਥੇ ਕਿਰਪਾ ਕੀਤੀ ਮਤਲਬ ਇਹ ਜਾਣਦੇ ਵੀ ਸੀ ਪ੍ਰਭੂ ਯਿਸੂ ਨੇ ਤੇ ਇਤੋਂ ਦੇਖਿਆ ਕਿ ਤੁਸੀਂ ਮੰਨ ਸਕਦੇ ਹੋ ਇਸ ਚੀਜ਼ ਨੂੰ कि ਜਦੋਂ ਆਪਾਂ ਉਹਦੀ ਹਜ਼ੂਰੀ ਵਿੱਚ ਜਾਂਨੇ ਆ ਤਾਂ ਵੱਡੇ ਵੱਡੇ ਕੰਮ ਹੁੰਦੇ ਆਪਣੀ ਸਟਰੀ ਵਿੱਚ ਇਸ ਕਰਕੇ ਸਾਨੂੰ ਜ਼ਰੂਰ ਜਾਣਾ ਚਾਹੀਦਾ ਉਸ ਦੀ ਪਾਵਨ ਵਿੱਚ ਜ਼ਰੂਰ ਜਾਣਾ ਚਾਹੀਦਾ ਜਿੱਥੇ 2 ਜਾਂ 3 ਉਹ ਇਨਾਮ ਵਿੱਚ ਯਿਸੂ ਦੇ ਨਾਮ ਵਿੱਚ ਇਕੱਠੇ ਹੁੰਦੇ ਉੱਥੇ ਬਹੁਤ ਵੱਡੇ ਕੰਮ ਹੁੰਦੇ ਆ ਤੇ ਇਹਨੂੰ ਇਸ ਗੱਲ ਦਾ ਪਤਾ ਨਹੀਂ ਸੀ ਤੇ ਪਾਸਟਰ ਕੋ ਨਰਨਾਂ ਜੀ ਨੇ ਨਨੋ ਇਹ ਵੀ ਕਿ ਤੁਸੀਂ ਪ੍ਰਭੂ ਯਿਸੂ ਵਰਗੇ ਲੱਗਦੇ ਆ ਦੇਖੋ ਪਰਮੇਸ਼ਵਰ ਕਿਸ ਤਰ੍ਹਾਂ ਬੰਧਨ ਤੋੜਦਾ ਹੈ ਜਦੋਂ ਆਪਾਂ ਉਹਦੀ ਹਜ਼ੂਰੀ ਵਿੱਚ ਜਾਂਨੇ ਆ ਇਸ ਕਰਕੇ ਸਾਨੂੰ ਉਹਦੀ ਹਜ਼ੂਰੀ ਵਿੱਚ ਜਾਣਾ ਚਾਹੀਦਾ ਵਾ ਤੁਸੀਂ ਇਸ ਵੀਡੀਓ ਦੇ ਵਿੱਚ ਬਹੁਤ ਕੁਝ ਸਿੱਖ ਸਕਦੇ ਪਲੀਜ਼ ਸਾਡੇ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਹੀ ਆਏ ਹੋ ਤਾਂ ਸਬਸਕ੍ਰਾਈਬ ਜਰੂਰ ਕਰ ਲੈਣਾ ਇਸ ਚੈਨਲ ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਵਾਂ ਜਿਹੜੀ ਇਹ ਮੀਟਿੰਗ ਹੋਈ ਸੀ ਅੰਮ੍ਰਿਤਸਰ ਦੇ ਵਿੱਚ ਹੋਈ ਸੀ ਇਸ ਮੀਟਿੰਗ ਦੇ ਵਿੱਚ ਦੇਖੋ ਤੁਸੀਂ ਦੇਖ ਸਕਦੇ ਕਿੰਨੀ ਵੱਡੀ ਝਾੜ ਹੈ ਬਹੁਤ ਹੀ ਲੋਕ ਇਥੋਂ ਸਿਫਾ ਪਾ ਕੇ ਗਏ ਆ ਤੇ ਤੁਸੀਂ ਵੀ ਪਾ ਸਕਦੇ ਹੋ ਬਹੁਤ سارے ਲੋਕ ਸ਼ਿਫਾ ਪਾ ਕੇ ਗਏ ਸੀ ਤੁਸੀਂ ਵੀ ਹਰੇਕ ਮੀਟਿੰਗ 'ਚ ਜ਼ਰੂਰ ਜਾਇਆ ਕਰੋ ਤੁਸੀਂ ਦੇਖ ਸਕਦੇ ਆ ਕਿ ਪੂਰੇ ਨਸ਼ੇ ਦੇ ਵਿੱਚ ਸਿਗੇ ਹਨਾ ਤੇ ਜੇ ਕਿਸੇ ਐਸੀ ਵੈਸੀ ਜਗ੍ਹਾ ਤੇ ਜਾਂਦੇ ਤੇ ਬਹੁਤ ਕੁਝ ਹੋ ਸਕਦਾ ਹੀ ਲੇਕਿਨ ਇਹ ਚਰਚਾਏ ਮਤਲਬ ਕਿ ਫੇ ਵੀ ਪ੍ਰਭੂ ਦੇ ਦਾਸ ਨੇ ਇੰਨਾ ਤੇ ਇਦਿਲੀ ਲਏ ਹੈ ਕਿ ਤੇ ਇਨਾਂ ਵਾਸਤੇ ਪ੍ਰਾਰਥਨਾ ਦੁਆ ਕੀਤੀ ਹੈ ਨਾ ਵੀ ਸਾਰਿਆਂ ਦੀ ਇੱਕ ਸਾਰੀ ਪ੍ਰਾਰਥਨਾ ਕੀਤੀ ਤੇ ਦੇਖੋ ਇਹਨੂੰ ਤਾਂ ਰਿਸੀਵ ਕਰਨਾ ਵੀ ਸੀ ਉਹਦਾ ਮਤਲਬ ਕਿ ਦੇਖੋ ਕਿਸ ਤਰ੍ਹਾਂ ਪਰਮੇਸ਼ਵਰ ਨੇ ਇਹਨੂੰ ਜਿਆਦਾ ਕੀਤਾ ਮਤਲਬ ਹਰ ਟਾਈਮ ਇਹ ਨਸ਼ੇ ਦੇ ਵਿੱਚ ਰਹਿੰਦੇ ਸੀ ਨਾ ਮਤਲਬ ਬਹੁਤ ਹੀ ਜਿਆਦਾ ਹੁੰਦੇ ਕੋ ਕਿੰਨਾ ਵਧੀਆ ਬਣ ਕਿਦਾਂ ਦੂਸ਼ਟ ਆਤਮਾ ਹੁੰਦਾ ਜਿਹੜਾ ਬੰਦੇ ਨੂੰ ਹਮੇਸ਼ਾ ਕਿਸੇ ਨਾ ਕਿਸੇ ਨਸ਼ੇ ਵਿੱਚ ਰੱਖਦਾ ਚਾਹੇ ਉਹ ਗਾਲੀਆਂ ਕੱਢਣ ਦੀ ਹੋਵੇ ਚਾਹੇ ਨਸ਼ੇ ਨਸ਼ਾ ਕਰਨ ਦੀ ਹੋਵੇ ਚਾਹੇ ਉਹ ਦੁਖੀ ਰਹਿੰਦੀ ਇਹ ਇੱਕ ਗੰਦੇ ਸਪਿਰਟ ਹੁੰਦੇ ਨੇ ਜੋ ਕਿਸੇ ਦੇ ਦੋਸ਼ ਲਾਉਂਦੇ ਨੇ ਜੋ ਕਿਸੇ ਨੂੰ ਕਾਲਾ ਕੱਢਦੇ ਨੇ ਜੋ ਕਿਸੇ ਨੂੰ ਮਤਲਬ ਮਤਲਬ ਕਿਸੇ ਵੀ ਤਰ੍ਹਾਂ ਕਹਿੰਦੇ ਕਿਸੀ ਕਿਸੇ ਵੀ ਤਰ੍ਹਾਂ ਲਾ ਲੋ ਤੁਸੀਂ ਵੀ ਜਿਹੜਾ ਦੁਖੀ ਬਿਨਾਂ ਰਹਿੰਦਾ ਨਾ ਤਾਂ ਉਹ ਕਿਸੇ ਨਾ ਕਿਸੇ ਤਰ੍ਹਾਂ ਉਹ ਦੁਸ਼ਟ ਆਤਮਾ ਦਾ ਹੀ ਸ਼ਿਕਾਰ ਹੁੰਦਾ ਇਸ ਕਰਕੇ ਹਰ ਸੰਡੇ ਤੁਸੀਂ ਚਰਚ ਵਿੱਚ ਜ਼ਰੂਰ ਜਾਇਆ ਕਰੋ ਜੇ ਤੁਸੀਂ ਘਰ ਵਿੱਚ ਰਹਿੰਦੇ ਆ ਤੇ ਪਰਮੇਸ਼ਵਰ ਤੇ वचन ਨੂੰ ਜ਼ਰੂਰ ਸੁਨਿਆ ਕਰੋ ਤੇ ਪੜਿਆ ਕਰੋ ਤਾਂ ਜੋ ਕਿ ਤੁਸੀਂ ਉਹਦੇ ਵਿੱਚ ਆਜ਼ਾਦ ਹੋ ਜਾਓ ਪ੍ਰਭੂ ਯਿਸੂ ਦੇ ਨਾਮ ਵਿੱਚ वचन ਨੂੰ ਪੜਦੇ ਰਹੋ ਹਮੇਸ਼ਾ ਤੇ ਹਮੇਸ਼ਾ ਹੀ ਪ੍ਰਾਰਥਨਾ ਕਰਦੇ ਰਹੋ ਜਦੋਂ ਵੀ ਤੁਸੀਂ ਪ੍ਰਾਰਥਨਾ ਕਰਦੇ ਆ ਤਾਂ ਤੁਹਾਡੇ ਸਾਰੇ ਬੰਧਨ ਟੁੱਟ ਜਾਣਗੇ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸੰਡੇ ਹਰ ਰੋਜ਼ ਜ਼ਰੂਰ ਜਾਓ ਪ੍ਰਭੂ ਦੇ ਭਵਨ ਵਿੱਚ ਜ਼ਰੂਰ ਆਇਆ ਕਰੋ ਔਰ ਮੇਰੇ ਇਸ ਚੈਨਲ ਤੇ ਜੇਕਰ ਤੁਸੀਂ ਨਵੇਂ ਹੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਮੇਰੇ ਵੱਲ ਤਦ ਸਭ ਕੁਝ ਜੈਮਸੀ